ਆਨ ਵਾਲੀ ਜੇ ਮੇਰਾ ਵਿਆਹ ਖਤੇ ਸਿੰਘ ਕਲੋਨੀ ਵਿੱਚ ਹੋਇਆ ਜੇ ਤੇ ਮੇਰੇ ਸਹੁਰੇ ਪਰਿਵਾਰ ਨੇ 3 ਸਾਲ ਹੋ ਗਏ ਮੈਨੂੰ ਬਹੁਤ ਜ਼ਿਆਦਾ ਹਰੈਸਮੈਂਟ ਕੀਤਾ ਬਹੁਤ ਜ਼ਿਆਦਾ ਤੰਗ ਕੀਤਾ ਮੈਂ ਬਹੁਤ ਜ਼ਿਆਦਾ ਆਕ ਕਈਆਂ ਕੀ ਕਾਰਨ ਕੀ ਤੰਗ ਰਹੇ ਤੰਗ ਕਰਨ ਦਾ ਕਾਰਨ ਇਹ ਹੈ ਵਾ ਕਿ ਆਪਣੇ ਘਰੋਂ ਤੇ heids ਨਹੀਂ ਲੈ ਕੇ ਆਈ ਕੁਛ ਨਹੀਂ ਲੈ ਕੇ ਆਈ ਬਸ ਮੇਰੇ ਮਾਪਿਓ ਨੇ ਦੇ ਵੀ ਦਿੱਤਾ ਹੈ ਤਾਵੇਂ ਨਹੀਂ ਇਹਨਾਂ ਨੂੰ ਚੈਨ ਆਂਦਿਆ ਇਹ ਬੱਸ ਨਿੱਕੀ ਨਿੱਕੀ ਗੱਲ ਤੋਂ ਕਲੇਸ਼ ਪਾਉਂਦੇ ਜੇ ਨਿੱਕੀ ਨਿੱਕੀ ਗੱਲ ਤੋਂ ਮੈਨੂੰ ਮੇਰਾ ਘਰ ਵਾਲਾ ਮਾਰਦਾ ਕੁੱਟਦਾ ਜੇ 3 ਸਾਲ ਹੋਏ ਜੇ ਤੇ 2 ਸਾਲ ਦੀ ਮੇਰੀ ਕੁੜੀ ਜੇ ਦਾਜ ਦੀ ਮੰਗ ਕਰਦੇ ਹਾਂਜੀ ਦਾਜ ਪਿੱਛੇ ਮੈਨੂੰ ਹਰਾਸਮੈਂਟ ਕਰਦੇ ਮੈਨੂੰ ਤੰਗ ਕਰਦੇ ਕਿ ਆਪਣੇ ਘਰ ਚੱਲ ਜੇ ਤੰਗ ਹੋ ਕੇ ਛੋਟੀ ਛੋਟੀ ਗੱਲ 'ਤੇ ਕੰਦ ਵੀ ਕਰਦੀ ਬਟਵਾਰਾ ਵੀ ਕੱਟਦਾ ਇਹਨਾਂ ਨੇ ਤਾਂ ਵੀ ਮੇਰਾ ਸੋਹਰਾ ਮੈਨੂੰ ਜੀਣ ਨਹੀਂ ਦਿੰਦਾ ਮੈਨੂੰ ਕੋਈ ਚਾਰਾ ਮੇਰੀਆਂ ਨਾਨਾ ਦਾ ਵੀ ਹੱਥ ਹੈਗਾ ਜੇ ਵਿੱਚ ਕਿੰਨੇ ਬੱਚੇ ਦਾ ਤੇ ਮੇਰਾ ਇੱਕੋ ਹੀ ਬੱਚਾ ਜੇ ਕਿੰਨੀ ਦੇਰ ਤੋਸਾ ਹਲਦਾ ਕੁੜੀ ਆ ਮੇਰੀ ਤੇ ਅੱਜ ਤੁਸੀਂ ਬਾਹਰ ਬੈਠੇ ਕਿੰਨੇ ਦੀ ਕਿੰਨੀ ਦੇਰ ਉੱਥੇ ਬਾਹਰ ਬੈਠਿਆ ਮੈਨੂੰ ਕ ਮੈਂ ਗਿਆ ਮੈਨੂੰ 2-3 ਘੰਟੇ ਹੋ ਗਏ ਬਾਹਰ ਬੈਠੀ ਮੈਂ ਕੱਲ ਵੀ ਆਈ ਸੀ ਮੇਰਾ ਕੱਲ ਵੀ ਇਹਨਾਂ ਨੇ ਗੇਟ ਬੰਦ ਕੀਤਾ ਹੋਇਆ ਸੀ ਤੇ ਮੈਨੂੰ ਕਹਿੰਦੇ ਹੀ ਅਹੀ ਤੈਨੂੰ ਅੰਦਰ ਨਹੀਂ ਵੜਨਾ ਸੀ ਮੁੰਡੇ ਨੂੰ ਬੇਦਖਲ ਕੀਤਾ ਆ ਜਦ ਕਿ ਮੁੰਡਾ ਰਾਤ ਨੂੰ ਇੱਥੇ ਆਇਆ ਸੀ ਸਟੇ ਕਰਨ ਆਪਣੇ ਘਰ ਆਇਆ ਸੀ ਕਿ ਨਹੀਂ ਐਸ ਮੈਨੂੰ ਸਾਰੇ ਮਾਰਕੀਟ ਦੱਸਦੀ ਹੈ ਕਿ ਇਹਨਾਂ ਦਾ ਮੁੰਡਾ ਭਾਰ ਆਇਆ ਸੀ ਇੱਥੇ ਇਸ ਕਰਕੇ ਮੈਨੂੰ ਅੰਨਿਆਏ ਚਾਹੀਦਾ ਮੈਨੂੰ ਮੈਨੂੰ ਮੇਰੀ ਆਮ ਮੰਗਾ ਹੈ ਕਿ ਮੈਂ ਆਪਣੇ ਘਰ ਜਾਣਾ ਹੈ ਪੁਲਿਸ ਨੂੰ ਕੰਪਲੇਟ ਕੀਤੀ ਹੈ ਪੁਲਿਸ ਨੂੰ ਕੰਪਲੇਨ ਵੀ ਮੈਂ ਕੀਤੀ ਸੀ ਪਰ ਪੁਲਿਸ ਮੇਰੀ ਗੱਲ ਨਹੀਂ ਸੁਣਦੀ ਪੁਲਿਸ ਇਹਨਾਂ ਦੇ ਨਾਲ ਰਲ ਹੀ ਹੋਈ ਹੈ ਮੈਂ ਸਾਫ਼ ਤੁਹਾਨੂੰ ਕਹਿੰਨੀ ਜੇ ਮੈਨੂੰ ਆ ਨਹੀਂ ਕਿ ਮੈਨੂੰ ਅੰਦਰ ਨਹੀਂ ਪੁਲਿਸ ਦਾ ਇਹ ਹੈਗਾ ਕਿ ਅੰਦਰ ਵੜਨ ਠੀਕ ਹੈ ਜੀ ਨਾ ਇਹ ਪੁਲਿਸ ਵਾਲ ਅਸਗਦੀ ਆ ਹਾਂ ਜੀ ਮੈਂ ਗਈ ਸੀ 20 ਤਰੀਕ ਨੂੰ ਪੁਲਿਸ ਕੋ ਪੁਲਿਸ ਹਲੇ ਮੈਨੂੰ ਕੰਦੇ ਕਿ ਮੈਂ ਕਾ ਸਰ ਵੇਖੋ ਇਹਨਾਂ ਨੂੰ ਬੇਦਖਲ ਕੀਤਾ ਆ ਕੰਦੇ ਬੇਦਖਲ ਦਿਖਾਓ ਕਾਪੀ ਐਫ ਆਈ ਟੀ ਵਰ ਦਿਖਾਤਾ ਇਹਨਾਂ ਦੇ ਫਾਦਰ ਨੇ ਉਹਦੇ ਉੱਤੇ ਕੋਈ ਸਟੈਂਪ ਨਹੀਂ ਲੱਗੀ ਹੋਈ ਮੁੰਡੇ ਦੀ ਉਹ ਬੇਦਖਲ ਹਾਂ ਜੀ ਕਰਨ ਦੀ ਗੋੜੀ ਬੱਚੀ ਦਾ ਕਰਨ ਕੀ ਕਰ ਕਦੋਂ ਕੰਮ ਸ਼ੁਰੂ ਕਰਦੇ ਮੇਰਾ ਬੱਚਾ ਜਦੋਂ ਦਾ ਹੋਇਆ ਨਾ ਉਦੋਂ ਤੋਂ ਹੀ ਮੈਨੂੰ ਸੁੱਖੀ ਕੀਤਾ ਰਾਜੇ ਮੇਰੀ ਪੇਟੀ ਛੋਟੀ ਆ ਉਹਦੇ ਕਰਕੇ ਮੈਨੂੰ ਇੰਨਾ ਤੱਕ ਇੰਨਾ ਖੱਜਲ ਖਰਾਬ ਹੋਣਦੀ ਆ ਮੈਂ ਮੋਦੀ ਮੰਗ ਕਰਦੇ ਹੋ ਮੈਂ ਮੰਗਾ ਕਰਦੀ ਆ ਕਿ ਮੈਂ ਅੰਦਰ ਜਾਣਾ ਹੈ ਮੈਨੂੰ ਅੰਦਰ ਮੇਰਾ ਘਰ ਵਾਲਾ ਅੰਦਰ ਜੇ ਤੁਹਾਨੂੰ ਇਕੱਲੇ ਤੇ ਬਾਹਰ ਗਿਆ ਮੈਂ ਕੱਲ੍ਹ ਤੇ ਆਈ ਦੀ ਜੇ ਹਾਂਜੀ ਇਹਾਨੂੰ ਇੱਕ ਸਜਾ ਦੇ ਤੱਕੀ ਰਖੜੀ ਬੰਨਣ ਲਈ ਰਖੜੀ ਬੰਨਣ ਲਈ ਤੇ ਬਾਹਰ ਆਣ ਕੇ ਤਾਲੇ ਲਾਸਦੇ ਨੇ ਮੈਂ ਅੱਜ ਬਾਹਰੇ ਘਰਿਆਂ ਨੇ ਸੋਹਰੇ ਨੇ ਕੀ ਕਰਨੇ ਕਰਨ ਆਇਆ ਅੰਦਰ ਨਾ ਬੜੇ ਤੂੰ ਰੰਗ ਪ੍ਰਚੰਡ ਕਿਉਂ ਕਰਦੇ ਲੈ ਦਾਜ ਕਰਕੇ ਦਾਜ ਦੀ ਮੰਗ ਕਰਦੇ ਤੇ ਲੱਗਦਾ ਨਹੀਂ ਇੱਕ ਲੜਕੀ ਇਕੱਲੀ ਬਚਾ ਸਾਫ ਹੋਣਾ ਚਾਹੁੰਦਾ ਕਿਸੇ ਸਾਥ ਦੇ ਹੋ ਕੇ ਆਨਗਵਾਨ ਕਰਕੇ ਵੀ ਭਈ ਬੁਨੋਤੇ ਆ ਸਦਾ ਖਲੋਕ ਤੇ ਰਵਾਂਗੇ ਲੜਕੀ ਦਾ ਆ ਸਤਿ ਸ੍ਰੀ ਅਕਾਲ ਜੀ। ਇਹ ਤਾਂ ਬਹਿ ਲੇਡੀਜ਼ ਨੇ ਕੀ ਦੱਸਿਆ ਬੇਟੀ? ਉਹ ਕਹਿੰਦੀ ਇਹ ਮੇਰੇ ਨਾਲ ਦੋਵਾਂ ਜੀਆਂ ਦਾ ਝਗੜਾ ਚੱਲਦਾ ਪਿਆ ਆ। ਹਾਂ ਘਰ ਆਇਆ ਘਰਤਾਲਾ ਲੱਗਾ ਆ। ਘਰ ਕੋ ਮੇਰੇ ਤੇ ਉਹ ਲਗੇ ਤਾਂ ਵੀ ਤਾਲਾ ਮਾਰ ਕੇ ਬਾਪ ਚਲੇ ਜਾਂਦੇ ਨੇ ਕਿਤੇ ਮੈਨੂੰ ਬਾਹਰ ਦੋ ਦਿਨ ਤੋਂ ਖੁਲਾ ਰਿਆ ਆ। ਪੁਲਿਸ ਵੀ ਕਦੀ ਸੁਣਵਾਈ ਨਹੀਂ ਕਰਦੀ। ਨਹੀਂ ਪੁਲਿਸ ਸਾਡੇ ਕੋਲ ਆਉਣਗੇ ਤਾਂ ਸੁਣਵਾਈ ਕਰਾਂਗੇ ਹੁਣ ਅਸੀਂ। ਅਸੀਂ ਮੌਕੇ ਤੇ ਆ ਬੁਲਾਏ ਦੋ ਮਿੰਟ ਚ ਪਹੁੰਚ ਗਏ ਆ। ਆਪਣੀ ਕੰਪਲੇਂਟ ਲਿਖਾਉਣ ਚੋਂ ਕੀ ਆ ਗਏ। ਜੋ ਮਾਡਲ ਸਾਹਿਬ ਬੰਦੀ ਕਾਰਵਾਈ ਆਪਾਂ ਕਰਦੇ ਆ। ਲੜਕੀ ਕਹਿ ਰਹੀ ਆ ਕਿ ਮੈਂ ਬੱਚੇ ਦੀ ਸੋਹ ਖਾ ਲੈਣੀ ਆ ਕਿ ਮੈਂ ਬਾਰ ਉੱਪਰ ਸਾਹਮਣੇ ਪੁਲਿਸ ਨੂੰ ਇੱਕ ਵਾਰੀ ਵੀ ਆਈ ਹੈ ਬਿਲਾਓ ਬਿਲਕੁਲ ਉਹਨੇ ਕੈਮਰਾ ਸਾਹਮਣੇ ਆਖਿਆ ਚਲੋ ਆਪਾਂ ਪੁਲਿਸ ਅੱਗੇ ਗੱਲ ਹੋਈ ਦੇ ਨੇ ਸਾਹਮਣੇ ਲੈ ਗੱਲ ਕਰ ਦਿੰਦੇ ਆ ਤਾਂ ਬਿਲਕੁਲ ਪੁਲਿਸ ਦੇ ਜਿਹੜੇ ਅਧਿਕਾਰੀ ਮੈਂ ਬਟਾਲੇ ਦੀ ਰਹਿਣ ਵਾਲੀ ਜੀ